ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਮੇਰੀ ਬੁੱਕ ਹੈਗੀ ਜੀ, ਮੇਰੀ ਪਲੇਠੀ ਬੁੱਕ ਹੈਗੀ ਹੈ ਸਫ਼ਰ-ਏ-ਮੰਜ਼ਿਲ, ਠੀਕ ਹੈ ਜੀ। ਇਹ ਹੈਗੀ ਹੈ ਮਿੰਨੀ ਕਹਾਣੀਆਂ ਦੀ ਬੁੱਕ ਹੈਗੀ ਹੈ ਤੇ ਜੁਝਾਰ ਪ੍ਰਕਾਸ਼ਨ ਹੈਗਾ ਆ। ਸਹਿਜ ਪਬਲੀਕੇਸ਼ਨ ਸਮਾਣਾ ਤੋਂ ਮੈਂ ਇਹ ਕਰਵਾਈ ਹੈ ਬੁੱਕ ਪਬਲਿਸ਼, ਠੀਕ ਹੈ ਜੀ। ਤੇ ਬੁੱਕ ਮੇਰੀ ਬਹੁਤ ਸੋਹਣੀ ਹੈ ਜੀ, ਪੇਜ ਦੀ ਕੁਆਲਿਟੀ ਬਹੁਤ ਸੋਹਣੀ ਹੈ, ਦੇਖ ਸਕਦੇ ਹੋ ਤੁਸੀਂ। ਤੇ ਇਹ ਮੈਨੂੰ ਮਤਲਬ ਬਹੁਤ ਵਧੀਆ ਲੱਗੀ ਹੈ, ਦੇਖ ਲਓ ਤੁਸੀਂ, ਬੁੱਕ ਦੀ ਕੁਆਲਿਟੀ ਵੀ ਬਹੁਤ ਸੋਹਣੀ ਹੈ ਤੇ ਬੁੱਕ ਪੇਜ ਬਹੁਤ ਸੋਹਣਾ ਆ, ਬਾਈਂਡਿੰਗ ਬਹੁਤ ਸੋਹਣੀ ਹੈ ਤੇ ਕਵਰ ਪੇਜ ਵੀ ਬਹੁਤ ਸੋਹਣਾ ਆ। ਮੈਂ ਸਿਰਫ ਇੱਕ ਆਈਡੀਆ ਦਿੱਤਾ ਸੀ ਮਤਲਬ ਉਸ ਕਵਰ ਪੇਜ ਲਈ ਤੇ ਇਹਨਾਂ ਨੇ ਬਹੁਤ ਸੋਹਣਾ ਕਵਰ ਪੇਜ ਵੀ ਬਣਾਇਆ। ਤੇ ਧੰਨਵਾਦ ਜੀ ਬਹੁਤ ਬਹੁਤ, ਸਹਿਜ ਪਬਲੀਕੇਸ਼ਨ ਸਮਾਣਾ।